ਜਾਈਏ, ਐਵੇਂ ਨਾ ਕਿਤੇ ਸਮਾਂ ਗਵਾ ਕੇ ਬਹਿ ਜਾਈਏ ਵੀ ਚੱਲ ਕੋਈ ਗੱਲ ਨਹੀਂ। ਸੋ ਗੁਰੂ ਸਾਹਿਬਾਨ ਕਹਿਣ ਲੱਗੇ, ਕਹਿੰਦੇ ਪੂੰਜੀ ਸਾਬਤ ਘਣੋ ਲਾਭ। ਕਹਿੰਦਾ ਜੇ ਤੂੰ ਗੁਰੂ ਦੀ ਸੰਗਤ ਕਰ ਲੈਣਾ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਗੁਰੂ ਦੇ ਮੁਤਾਬਕ ਜ਼ਿੰਦਗੀ ਜੀਣ ਲੱਗ ਪੈਣਾ ਹੈ, ਸੰਗਤ 'ਚ ਆ ਜਾਣਾ ਹੈ ਤੂੰ, ਤੇਰੀ ਜਿਹੜੀ ਪੂੰਜੀ ਆ, ਸਵਾਸ ਆ, ਸਾਬਤ ਦੇ ਸਾਬਤ ਬਚ ਜਾਣਗੇ। ਤੇ ਘਣੋ ਲਾਭ, ਕਹਿੰਦੇ ਲਾਭ ਬੜਾ ਹੋਊਗਾ, ਲਾਭ ਬੜਾ ਹੋਊਗਾ। ਗ੍ਰਿਹਿ ਸੋਭਾ ਸੇਤ, ਕਹਿੰਦਾ ਉਸ ਘਰ ਵਿੱਚ ਤੇਰੀ ਸੋਭਾ ਹੋਊਗੀ, ਉਸ ਘਰ ਵਿੱਚ ਤੇਰੀ ਸੋਭਾ ਹੋਊਗੀ, ਪਰ ਹੋਊਗੀ ਤਾਂ ਜੇ ਤੂੰ ਪੂੰਜੀ ਸਾਬਤ ਰੱਖਦਾ ਤਾਂ। ਸਾਡੇ ਤੇ ਸਵਾਸ ਸਾਬਤ ਹੈ ਹੀ ਨਹੀਂ, ਇਹ ਸਾਬਤ ਤਾਂ ਹੋਣੇ ਨੇ ਜੇ ਗੁਰੂ ਦੀ ਸੰਗਤ ਕਰ ਲਈਏ। ਫਿਰ ਗੁਰੂ ਖਾਲਸਾ ਸਾਹਿਬਾਨ ਕਹਿਣ ਲੱਗੇ, ਕਹਿੰਦੇ ਨਿਹਚਲ ਆਸਣ ਮਿਟੀ ਚਿੰਤ ਨਾਹੀ ਡੋਲੇਤ। ਦੇਖੋ, ਨਿਹਚਲ ਆਸਣ ਅੰਦਰ ਤੂੰ ਗੁਰੂ ਦੀ ਸੰਗਤ ਕਰਦਾ ਹੈ, ਨਾਮ ਨਾਲ ਜੁੜਦਾ ਹੈ, ਸ਼ਬਦ ਨਾਲ ਜੁੜਦਾ ਹੈ, ਤੇਰੇ ਅੰਦਰ ਇੱਕ ਐਸਾ ਟਿਕਾਣਾ, ਨਿਹਚਲ, ਅਡੋਲ, ਇੱਕ ਬਿਰਤੀ ਬਣ ਜੂਗੀ, ਅਵਸਥਾ ਬਣ ਜੂਗੀ, ਤੇਰੇ ਅੰਦਰ ਇੱਕ ਟਿਕਾਣਾ ਬਣ ਜੂਗਾ, ਤੂੰ ਕਦੀ ਡੋਲੇਗਾ ਨਹੀਂ। ਕਿਉਂ? ਫਿਰ ਮਿਟੀ ਚਿੰਤ, ਤੇਰੀ ਚਿੰਤਾ ਖਤਮ ਹੋ ਜਾਊਗੀ। ਕਾਹਦੀ? ਕਦੀ ਦੇਖਿਓ, ਚਿੰਤਾ ਤੇ ਯਾਦ ਦੋ ਅੱਖਰ ਹੈ, ਚਿੰਤਾ ਤੇ ਯਾਦ। ਬੀਤੇ ਸਮੇਂ ਦੀ ਯਾਦ ਹੁੰਦੀ ਹੈ, ਆਉਣ ਵਾਲੇ ਸਮੇਂ ਦੀ ਚਿੰਤਾ ਹੁੰਦੀ ਹੈ। ਬੀਤੇ ਸਮੇਂ ਦੀ ਯਾਦ ਬਣਦੀ ਹੈ, ਜੋ ਕੀਤਾ ਹੈ ਉਹ ਯਾਦ ਬਣ ਜਾਂਦਾ ਹੈ, ਜੋ ਕੀਤਾ ਹੀ ਨਹੀਂ ਅਜੇ ਉਹ ਚਿੰਤਾ ਬਣ ਜਾਂਦੀ ਹੈ। ਤੇ ਇੱਥੇ ਕੀ ਲਿਖਿਆ ਗੁਰੂ ਸਾਹਿਬ, ਧਿਆਨ ਨਾਲ ਪੜ੍ਹੋ, ਮਿਟੀ ਚਿੰਤ, ਇਹਦਾ ਮਤਲਬ ਆਉਣ ਵਾਲਾ ਸਮਾਂ ਤੇਰਾ ਕਿੱਦਾਂ ਦਾ ਹੈ, ਇਹ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੂੰ ਸਿਰਫ ਆਪਣਾ ਮਨ ਟਿਕਾ ਕੇ ਦੇਖ ਲੈ, ਪਰਮਾਤਮਾ ਆਪੇ ਕਿਰਪਾ ਕਰ ਦੂਗਾ। ਮਨ ਟਿਕਾ ਕੇ ਤੇ ਦੇਖੋ, ਸਿਮਰਨ ਕਰਕੇ ਤੇ ਦੇਖੋ। ਭੋਲਿਓ, ਅਸੀਂ ਤਾਂ ਬਹੁਤ ਦੂਰ ਬੈਠੇ ਹਾਂ, ਸਾਡੇ ਕੋਲ ਟਾਈਮ ਨਹੀਂ। ਕੀ ਕਹਿੰਦੇ ਆ? ਹੁਣ ਵੀ ਆਪਾਂ ਕਹਿੰਦੇ ਹੋਵਾਂਗੇ, ਬਾਬਾ ਲੇਟ ਹੋ ਗਈ ਯਾਰ। ਭੋਲਿਓ, ਕਿਤੇ ਲੇਟ ਨਹੀਂ ਜੇ। ਰਾਤ ਲੰਮੇ ਪਏ ਹੁੰਦੇ ਆਪਾਂ ਹੁਣ ਨੂੰ ਘਰਾੜੇ ਮਾਰਨ ਡਏ ਹੋਣਾ ਸੀ, ਨੀਂਦ ਆ ਜਾਣੀ ਸੀਗੀ, ਸੁਪਨੇ ਵੇਖਣ ਡਏ ਹੋਣਾ ਸੀ। ਉਹ ਸੁਪਨੇ ਸੰਸਾਰੀ ਹੋਣੇ ਸੀ। ਪਤਾ ਨਹੀਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਪਰਮਾਤਮਾ ਬੈਠਾ ਵੇਖਣ ਡਿਆ ਹੋਵੇ ਕਿੰਨੇ ਜਣੇ ਬੈਠੇ ਆ। ਪਰ ਧਿਆਨ ਦਿਓ, ਉਹ ਆਪਣੀ ਨਿਗਾਹ ਮਾਰਦਾ ਕਿੰਨੇ ਜਣੇ ਬੈਠੇ, ਪਰ ਕਿੰਨਾਂ ਦੇ? ਆਂਦਾ ਜਿਹੜੇ ਮੇਰੇ ਨੇ ਉਹ ਤੇ ਮੇਰੇ ਕੋਲ ਬੈਠੇ, ਜਿਹੜੇ ਮੇਰੇ ਆ ਨਹੀਂ ਇੱਥੇ ਕਿੱਥੇ ਬੈਠੇ। ਸੋ ਆਓ ਥੋੜ੍ਹੀ ਦੇਰ ਲਈ ਬਹਿ ਕੇ ਦੇਖੀਏ।